ਕੌਡੀ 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 ਕੌਡੀ।
ਕਬੱਡੀ ਪਾਉਣ ਦੇ ਲਈ ਬੁਲਟ ਆ ਗਿਆ ਖੀਰਾਵਾਲ ਦਾ। ਉੱਚਾ ਬੇਟ ਪਿੰਡ ਹੈ, ਖੀਰਾਵਾਲੀ ਪਿੰਡ ਵੀ ਪ੍ਰਸਿੱਧ ਕਰ ਦਿੱਤਾ। ਆਹ ਟੱਕਰ, ਆਹ ਟੱਕਰ।
ਉਧਰ ਡਾਕਟਰ ਜਰਨੈਲ ਵੱਲੋਂ ਵੀ 2000 ਪੁੱਜ ਗਿਆ ਮੇਰੇ ਮਿੱਤਰੋ ਭਾਨੀ ਦੇ ਕੋਲ।
ਜੱਗੂ।
ਕਰਨ ਸਿੰਘ ਜੀ ਤੁੰਗਾ ਹੇੜੀ ਕੈਨੇਡਾ ਵੱਲੋਂ 1000 ਲੱਗਿਆ ਹੋਇਆ ਮੇਰੇ ਮਿੱਤਰੋ। ਲਓ ਸਾਹਮਣੇ ਸੀਲੂ ਦੇ ਜੱਫੇ ਦਾ 1000 ਦਿੱਤਾ ਜਾਵੇਗਾ ਜੇ ਜੱਫਾ ਲੱਗੇਗਾ ਨਹੀਂ ਰੇਡਰ ਨੂੰ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ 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 ਕਬੱਡੀ।
ਸ਼ੀਲੂ, ਸ਼ੀਲੂ, ਹਰਿਆਣੇ ਦਾ ਸ਼ੀਲੂ ਤੇ ਭੂਰੀਆ ਸੀਸਰਾ, ਟੱਕਰ ਹੰਦਿਆਂ ਦੇ ਦਰਮਿਆਨ ਜੱਫਾ।
ਸਿੰਘ ਜੀ ਦਿਆਲ ਸਾਡੇ ਭਾਨੀ ਦੇ ਫਾਦਰ ਸਾਹਿਬ ਨੇ, ਦਿਲਪ੍ਰੀਤ ਸਿੰਘ ਜੀ ਬਬਲੂ ਸਰਕਾਰੀ ਵਕੀਲ, ਇਹਨਾਂ ਵੱਲੋਂ ਹਰ ਇੱਕ ਜੱਫੇ ਤੇ 1000 ਹੋਵੇਗਾ ਮੇਰੇ ਵੀਰੋ।
ਮਨਜੀਤ।
ਲੈ ਵੀ ਫਤਿਹ ਕਲੈਕਸ਼ਨ ਵਾਲੇ 1000 1000 ਕੱਢ।
ਸ਼ੀਲੂ। ਪੀਜੇ ਵਾਲਿਆਂ ਵੱਲੋਂ ਜੱਗੂ ਦਾ ਇੱਕੋ ਜੱਫਾ 500 ਦਾ। ਲਓ ਕਬੱਡੀ ਬੁਲਟ ਦੀ ਪਹਿਲੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਹਾਕਮ ਵਾਲੇ ਦਾ ਜੱਗੂ ਤੇ ਬੁਲਟ ਹਾਕਮ।
ਗਗਨ ਟਰੂ ਬਾਈਕ ਵੱਲੋਂ ਆ ਕਬੱਡੀ ਦੇ ਉੱਤੇ 1000 ਲੱਗ ਗਿਆ ਮੇਰੇ ਮਿੱਤਰੋ।
ਹਰਿਆਣਾ, ਹਰਿਆਣਾ, ਹਰਿਆਣਾ ਤੇ ਹਰਿਆਣੇ ਦੀ ਟੱਕਰ ਹੈ। ਮੁੰਡੇ ਹੱਸ ਢਾਏ ਪੱਪੂ ਨੇ, ਫਿਰ ਚੁੱਕਿਆ ਕੱਪ ਟੋਰਾਂਟੋ ਵਾਲਾ, ਐਵੇਂ ਨਹੀਂ ਜਰਨੈਲ ਕਹਾਉਂਦਾ। ਗਾਜੀਆਣੇ ਦਾ ਕਾਲਾ, ਪਰ ਸ਼ੀਲੂ ਹਰਿਆਣੇ ਦਾ ਵਨ ਮੈਨ ਆਰਮੀ ਸ਼ੀਲੂ 500 ਬੁਲਟ ਦੇ ਲਈ ਫੇਰ ਪੁੱਜਦਾ ਹੋ ਗਿਆ। ਲੈ ਵੀ ਮਹਿਮਦ ਆਲੀਆ, ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਈ ਸੋਹਣਿਆ। ਕਬੱਡੀ ਰਕੇਸ਼ ਬੋਪਰ ਪਿੰਡ ਹੈ, ਆਓ ਕਬੱਡੀ ਪਾ ਦਿੱਤੀ ਹੈ, ਪਰ ਆ ਬਾਹੂ ਅਕਬਰ ਤੋਂ ਆਇਆ ਹੈ।
ਸੀਲੂ ਜੱਫਾ ਲਾਵੇਗਾ ਤਾਂ ਗੁਰਪ੍ਰੀਤ ਧਨੇਰ ਮੇਰੇ ਮਿੱਤਰੋ 1000 ਰੁਪਇਆ ਦੇਵੇਗਾ ਆ ਜੱਫੇ ਦੇ ਉੱਤੇ, ਤੇ ਬਲਦੇਵ ਮਹੰਤ ਜੀ, ਗੁਰਮੀਤ ਸਿੰਘ ਜੀ ਵਿੱਕੀ ਮਹੰਤ ਦੇ ਦਿਲ।
ਸ਼ੀਲੂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।